ਵਿਮਲ ਜੀ, ਆਪਾਂ ਹੁਣ ਦੂਜੀ ਵਾਰ ਆਏ ਆ, ਦੂਜਾ ਸੈਸ਼ਨ ਚੱਲ ਪਿਆ ਜੀ। ਤੇ ਇਹ ਆ ਜੀ ਪਾਰਕਿੰਗ ਤੇ ਮੇਲਾ ਅੱਗੇ।
ਬਾਹਰੋਂ ਆਇਆ ਨਾ, ਅਮਰੀਕਾ ਚੋਂ ਆਇਆ।
ਲੱਗਾ ਹੀ ਬਿਮਲ, ਲੱਗਾ ਹੀ। ਫਟਿਆ ਨਹੀਂ ਉਹ।
ਪੱਕਾ ਹੈ, 99 ਸਾਲ ਦਾ ਠੇਕਾ ਹੋ ਗਿਆ। ਇਹੀ ਦੁਕਾਨ ਤੋਂ ਆਉਣਾ।
ਕਿੰਨੇ ਹੋ ਗਏ ਆ?
ਇਹ ਇਕੱਲੇ ਘੁੰਗੂੜੇ ਥੋੜ੍ਹਾ ਚੱਲਣੇ। ਨਹੀਂ, ਕੋਈ ਨਹੀਂ ਹੈਗਾ ਇੱਥੇ।
ਹੋ ਗਏ?
ਤੇ ਲੁੱਟ ਪਾਈ ਇਹਨਾਂ ਨੇ। 1300 ਰੁਪਇਆ ਲੈ ਗਏ ਬਾਬਾ 2 ਦਿਨਾਂ ਦਾ। ਕੋਠੀ ਕਿਰਾਏ ਲਈ, 1300 ਰੁਪਇਆ ਲੱਗਦਾ ਮਹੀਨੇ ਦਾ। ਪੱਖੇ ਨਾਲ ਦੇ, ਬੱਤੀ ਨਾਲ ਦੇ।
ਭਾਜੀ, ਉਹ ਗਾਹਕ ਦੇਖਿਓ ਆਪਣਾ। ਕਹਿਣ ਦੀ ਹੈ ਕਿ ਜਿਹੜੇ ਦੁਕਾਨਦਾਰ ਆ ਨਾ ਵਿਚਾਰੇ, ਉਹਨਾਂ ਕੋਲ ਐਤਕੀਂ ਪੈਸੇ ਬੜੇ ਲਏ ਆ, ਰੈਂਟ ਬੜਾ ਲਿਆ ਯਾਰ ਇਹਨਾਂ ਨੇ, ਤੇ ਹੱਦੋਂ ਵੱਧ। ਇਹ ਬੰਦਾ ਕੀ ਕਮਾਊਗਾ ਯਾਰ, ਹੈਂ? 10-20 ਰੁਪਏ ਚੋਂ ਕੀ ਇਹਨਾਂ ਨੂੰ 1000-2000 ਰੁਪਇਆ ਕਿਰਾਇਆ ਕੱਢ ਕੇ ਦਊਗਾ, ਫਿਰ ਟੱਬਰ ਵੀ ਪਾਲਣਾ, ਨਾ ਕੋਈ ਲਾਈਟ ਦੀ ਵਿਵਸਥਾ, ਨਾ ਰੋਟੀ ਪਾਣੀ ਦੀ। ਤੇ ਜਿਹੜੀ ਬੜੀ ਲੁੱਟ ਜਿਹੜੀ ਆ ਨਾ ਐਤਕੀਂ ਹੋਈ ਆ ਦੁਕਾਨਦਾਰਾਂ ਦੀ। ਤੇ ਠੀਕ ਆ ਜੀ। ਅਸੀਂ ਇਹ ਵੇਖੋ ਜੀ, ਮਾਲਾ ਹੀ ਮਾਲਾ ਵੇਖੋ। ਲਓ ਜੀ, ਆਪਾਂ ਧੋਤੀ ਖਰੀਦੀ ਬਾਹਰ, ਆਪਾਂ ਬਣਾਂਗੇ ਚਿੱਟਾ ਕੁੱਕੜ। ਦਰਦ ਵਾਸਤੇ ਮਿਲੇ?
ਬਹੁਤ ਕੰਮ ਕਰਦੀ ਆ। ਮੈਂ ਵੇਖ ਲਾ।
ਉਹਨਾਂ ਨੇ ਦਰਦਾਂ ਦਾ ਤੇਲ ਲਿਆ। ਇਹਨਾਂ ਨੂੰ ਬੜੀ ਦਰਦਾਂ ਹੁੰਦੀਆਂ ਨੇ, ਦਰਦਾਂ ਦਾ ਤੇਲ ਲੈ ਲਿਆ ਇਹਨਾਂ ਨੇ। ਤੇ ਮੇਲੇ 'ਚ ਭੀੜ ਬਹੁਤ ਅੱਜ, ਦੇਖੋ। ਦੇਖੋ ਮੇਰਾ ਭਰਾ ਮਿਲਿਆ ਏ। ਇਹ ਆ ਰਘਬੀਰ ਦਾ ਚੇਲਾ। ਹੁਣ ਕਿੱਥੇ ਨੂੰ? ਇਹਨੂੰ ਕਹਿੰਦਾ ਮੇਲਾ ਮੇਲੀਆਂ ਦਾ, ਯਾਰਾਂ ਬੇਲੀਆਂ ਦਾ। ਤੇ ਬੇਲੀ ਟੱਕਰਦੇ ਨੇ ਮੇਲੇ 'ਚ। ਤੇ ਇਹ ਵੀ ਲੈ ਰਹੇ ਨੇ ਤੇਲ। ਕਿਹੜਾ? ਦਰਦਾਂ ਦਾ। ਹੁਣ ਮੈਂ ਇਹਨੂੰ ਪੁੱਛਣ ਲੱਗਾ, ਤੇਰੀ ਮਿੱਠੀ ਲੈ ਲਾਂ। ਲੱਗਣ ਨਹੀਂ ਡਿਆ ਸਾਊਥ ਵਾਲਿਆਂ ਦਾ, ਜਿੱਦਾਂ ਹੀਰੋ ਹੁੰਦਾ ਨਾ।
ਹਟ ਗਿਆ ਓਏ।
ਸ਼ਹਿਰ ਵਿੱਚ ਭਾਈ ਮੇਲੇ 'ਚ ਤੌਲੀਆ ਲਿਆ ਵਾ, ਬੜੇ ਸ਼ਾਨਦਾਰ ਤੌਲੀਏ ਮਿਲਦੇ, ਬੜੇ ਸਸਤੇ। ਤੇ ਤੌਲੀਆ ਜਿਹੜਾ ਮੇਰਾ ਇਹ ਨਾ ਖਰਾਬ ਹੋ ਗਿਆ। ਮੈਂ ਪੈਸੇ ਪੁੱਛਣਾ ਆ ਜੀ ਖੁਜਾਲੇ ਵਾਲਿਆਂ ਦੀ ਮਸ਼ਹੂਰ ਦੁਕਾਨ। ਹਲੋ ਵੀਰ, ਇੱਕ ਪੀਸ ਲਿਆ ਸੀ ਆਪਾਂ। ਠੀਕ ਹੈ ਵਿਮਲ ਜੀ, ਚਲੋ ਅੱਗੇ ਵਧੋ। ਦੋਸਤੋ, ਇੱਧਰ ਲੱਗੇ ਸਟਾਲ ਸਾਰੇ ਖਾਣ ਪੀਣ ਦੇ। ਆਵਾਜ਼ ਮੇਰੀ ਤੇ ਆਉਂਦੀ ਨਹੀਂ ਹੋਣੀ। ਤੇ ਹਾਂਜੀ, ਹਾਂ, ਪੰਘੂੜਿਆਂ ਵੱਲ ਚੱਲੇ ਆਪਾਂ ਤੇ ਟਾਈਮ ਕਾਫੀ ਹੋ ਗਿਆ ਵਾ।
ਇੱਕ ਵਿਸਾਖੀ ਨੇ ਟਰੈਕਟਰ ਖੜਿਆ ਦਾ ਸ਼ਿੰਗਾਰ ਕੇ ਵਿਸਾਖੀ ਦੇ। ਕਹਿੰਦਾ ਕਮ ਸੇ ਕਮ ਇਹਨੂੰ 2.25 ਲੱਖ ਰੁਪਏ ਅਸੀਂ ਪਾਉਂਡ ਜੁਰਮਾਨਾ ਕਰਨਾ ਹੈ।
ਮਾਈਆਂ ਦੀ ਰਾਤ ਦੀ ਇਹਦੇ।
ਸਹੀ ਗੱਲ ਆ।
ਮਾਈ ਨੇ ਜਿਹਦੇ ਕੋਈ ਜਗ੍ਹਾ ਲੈਣੇ।
ਅੱਛਾ।
ਭਾਜੀ ਬੜਾ ਕਿਰਾਇਆ ਕਹਿੰਦੇ ਕੀ ਕੀਤਾ?
ਬਹੁਤ ਕਿਰਾਇਆ ਦਿੱਤਾ ਵੀਰ।
ਕਿੰਨਾ ਤੁਹਾਡਾ ਕਿੰਨਾ ਸੀ?
4000 ਰੁਪਏ ਬਾਈ।
ਦੋ ਦਿਨਾਂ ਦਾ, ਤਿੰਨਾਂ ਦਾ? ਤਿੰਨਾਂ ਦਿਨਾਂ ਦਾ? ਤਿੰਨਾਂ ਦਿਨਾਂ ਦਾ 4000 ਰੁਪਇਆ। ਉਧਰ ਵੀ ਵਿਚਾਰਾ ਅੱਡਣ ਡਿਆ ਸੀ। ਇੰਨੀ ਕੁ ਜਗ੍ਹਾ ਦਾ ਕਿਰਾਇਆ ਜੀ 4000 ਰੁਪਇਆ ਕਿਰਾਇਆ। ਨਿਰੀ ਲੁੱਟ ਮਚਾਈ ਐਤਕੀਂ ਬੜੀ, ਹਨਾ ਮੈਂਬਰ? ਆਹੋ, ਇਹ ਜਗ੍ਹਾ ਕਿਹੜੀ ਚੁੱਕ ਕੇ ਲਾਈ ਨਹੀਂ ਨਾ, 4000 ਰੁਪਇਆ ਬੜਾ ਹੁੰਦਾ।
ਅਗਲੀ ਵਾਰ ਮੁੱਦਾ ਚੁੱਕਾਂਗੇ।
ਲਓ ਜੀ, ਆਪਾਂ ਜਲੇਬੀਆਂ ਲੈਣ ਲੱਗੇ ਆ ਤੇ ਮੇਲਾ ਜਿਹੜਾ ਅਜੇ ਵੀ ਭਰਿਆ ਵਾ। ਮੇਲਾ ਬਹੁਤ ਭਰਿਆ ਹੋਇਆ ਅੰਦਰ ਤੇ ਆਪਾਂ ਸਮਾਨ ਲੈ ਲਿਆ। ਅੰਦਰ? ਅੰਦਰ ਸੇ। ਤੇ ਆਪਾਂ ਲੈ ਲਿਆ ਦੋ ਪਾਈਏ, ਹਨਾ, ਪਾਈਆ ਪਾਈਆ ਵੱਖਰਾ ਵੱਖਰਾ। ਠੀਕ ਆ, ਚਲੋ ਜੀ। ਦੇਖੋ ਜੀ, ਜਨਤਾ ਇਧਰੋਂ ਆ ਰਹੀ ਆ ਤੇ ਨਾ ਇੱਧਰ ਬੱਤੀ ਦੀ ਵਿਵਸਥਾ, ਉਹ ਉੱਥੇ ਪਾਰਕਿੰਗ ਆ ਬਿਜਲੀ ਘਰ ਲਾਗੇ ਤੇ ਇੱਧਰ ਵੀ ਹਨੇਰਾ ਵਾ। ਤੇ ਇੱਥੇ ਮਤਲਬ ਕਿ ਕੋਈ ਵਾਰਦਾਤ ਹੋ ਜੇ, ਲੁੱਟ ਖਸੁੱਟ ਹੋ ਜੇ, ਕੋਈ ਚੰਗੇ ਪ੍ਰਬੰਧ ਨਹੀਂ ਆ। ਮੇਲਾ ਬਹੁਤ ਵੱਡਾ ਵਾ, ਬੜਾ ਇਤਿਹਾਸਕ ਮੇਲਾ ਵਾ ਤੇ ਪ੍ਰਬੰਧ ਇੰਨੇ ਹੈ ਨਹੀਂ ਆ। ਨਾ ਇਹਨਾਂ ਲੰਗਰਾਂ ਦਾ ਪ੍ਰਬੰਧ ਹੁੰਦਾ, ਦੁਕਾਨਦਾਰ ਵੱਖਰੇ ਰੋਣ ਡੇ ਆ, ਕਿਰਾਏ ਬਹੁਤ ਕਰਤੇ ਆ।
ਜੇ ਕਿਰਾਏ ਆ ਤੇ ਲਾਈਟ ਨਹੀਂ।
ਤੇ ਜੇ ਕਿਰਾਏ ਆ ਤੇ ਉਹਨਾਂ ਨਾ ਲਾਈਟ ਨਾ ਰੋਟੀ ਪਾਣੀ ਦਾ, ਰੋਟੀ ਪਾਣੀ ਬੜਾ ਮਹਿੰਗਾ ਖਾ ਰਹੇ ਨੇ ਬਾਹਰੋਂ। ਤੇ
ਇੱਕ ਤੇ ਗੱਲ ਕਰਦਾ ਵਿਚਾਰਾ ਰੋਈ ਪਿਆ।
ਇੱਕ ਤੇ ਰੋਈ ਪਿਆ ਦੁਕਾਨਦਾਰ। ਤੇ ਆਹ ਹਾਲ ਹੈ। ਆਹ ਮੇਲੇ ਤੋਂ ਬਾਹਰ ਆ ਗਏ ਆਪਾਂ। ਸਾਰਾ ਮੇਲਾ ਤੇ ਅਸੀਂ ਲੁੱਟ ਲਿਆ। ਵੇਖੋ ਬੈਟ, ਪਿਸਟਲ, ਭਾਂਡੇ।
ਤੇ ਭੱਜ ਗਾ ਕੇ।
ਨਹੀਂ ਡਿੱਗ ਜਾਣਾ ਤੇ ਏਦਾਂ ਫੜਾ ਦੇ ਯਾਰ। ਕਾਕਾ, ਜਲੇਬੀਆਂ, ਪਕੌੜੇ।
1000 ਰੁਪਏ ਦਾ ਕਾਕਾ।
ਤੇ ਪਤਾ ਨਹੀਂ ਕੀ ਕੀ ਲੈ ਲਿਆ। ਤੇ ਆਹ ਪਾਰਕਿੰਗ ਆ। ਹੁਣ ਆਪਾਂ ਚੱਲੇ ਆ ਘਰ ਨੂੰ ਦੋਸਤੋ ਮਿੱਤਰੋ। ਤੇ ਸਾਡਾ ਵਲੋਗ ਵੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਤੇ ਚੈਨਲ ਨੂੰ ਵੀ ਗਾਂਹ ਤੋਂ ਗਾਂਹ ਸ਼ੇਅਰ ਕਰਿਓ ਤੇ ਸਬਸਕ੍ਰਾਈਬ ਕਰਿਓ, ਲਾਈਕ ਤੇ ਕਮੈਂਟ ਵੀ ਕਰਿਓ, ਮਾੜਾ ਚੰਗਾ ਪ੍ਰਵਾਨ ਕਰਿਓ। ਠੀਕ ਹੈ ਜੀ, ਧੰਨਵਾਦ।